ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗੱਲ ਕਰਾਂਗੇ ਆਪਾਂ ਕਿਸਾਨਾਂ ਦੀ, ਕਿਸਾਨੀ ਸੰਘਰਸ਼ ਦੀ ਅਤੇ ਐਮ ਐਸ ਪੀ ਬਾਰੇ। ਸਭ ਤੋਂ ਵੱਡਾ ਸਵਾਲ ਜਿਹੜਾ ਉਹੀ ਆ, ਐਮ ਐਸ ਪੀ ਕੀ ਹੈ? ਐਮ ਐਸ ਪੀ ਹੈ ਜਿਹੜਾ ਕਿਸਾਨਾਂ ਦਾ, ਉਹ ਹੈਗਾ ਆ ਮਿਨੀਮਮ ਸਪੋਰਟ ਪ੍ਰਾਈਸ, ਯਾਨੀ ਕਿ ਘੱਟ ਤੋਂ ਘੱਟ ਸਮਰਥਨ ਮੁੱਲ। ਜੋ ਕਿਸਾਨ ਨੇ ਫਸਲ ਬੀਜੀ ਹੈ, ਉਹਦੀ ਜੋ ਲਾਗਤ ਹੋਈ ਹੈ, ਮਤਲਬ ਉਸਨੇ ਸੌ ਰੁਪਈਆ ਖਰਚਿਆ ਆ ਅਤੇ ਉਸ ਨੂੰ ਡੇਢ ਸੌ ਰੁਪਈਆ ਜਿਹੜਾ ਆ ਉਹ ਮਿਲਣਾ ਚਾਹੀਦਾ। ਸੋ ਇਸ ਤੋਂ ਵੀ ਜਿਹੜੀ ਸਰਕਾਰ ਉਹ ਭੱਜ ਰਹੀ ਹੈ। ਜਦੋਂ ਮੋਦੀ ਸਾਹਿਬ ਗੁਜਰਾਤ ਦੇ ਮੁੱਖ ਮੰਤਰੀ ਸੀ ਤਾਂ ਉਹਨਾਂ ਨੇ, ਸਰਦਾਰ ਮਨਮੋਹਨ ਸਿੰਘ ਜਦੋਂ ਉਦੋਂ ਪ੍ਰਾਈਮ ਮਿਨਿਸਟਰ ਸੀ, ਦੋ ਹਜ਼ਾਰ ਗਿਆਰਾਂ 'ਚ ਉਹਨਾਂ ਨੇ ਚਿੱਠੀ ਲਿਖੀ ਸੀ ਕਿ ਕਿਸਾਨਾਂ ਨੂੰ ਜਿਹੜਾ ਆ M S P legal guarantee ਕਾਨੂੰਨ ਜਿਹੜਾ ਉਹ ਬਣਾ ਕੇ ਦਿੱਤਾ ਜਾਵੇ। ਅਤੇ ਪਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਜੀ ਆਉਂਦੇ ਆ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਮੁੱਕਰ ਜਾਂਦੇ ਆ ਇਸ ਕਾਨੂੰਨ ਤੋਂ। ਇਹ ਕਾਨੂੰਨ ਬਣਾਇਆ ਜਾ ਸਕਦਾ ਹੈ। ਬਹੁਤ ਸਾਰੇ ਜਿਹੜੇ ਸਾਡੇ ਪੜ੍ਹੇ ਲਿਖੇ ਕਿਸਾਨ ਨੇਤਾ ਨੇ, ਕਿਉਂਕਿ ਹੁਣ ਉਹ ਪਹਿਲੇ ਵਾਲੀ ਤਾਂ ਗੱਲ ਹੈ ਨਹੀਂ ਹੈ ਨਾ ਕਿ ਕਿਸਾਨਾਂ ਨੂੰ ਕੁਝ ਪਤਾ ਨਹੀਂ ਹੈ। ਕਿਸਾਨ ਬਹੁਤ ਪੜ੍ਹੇ ਲਿਖੇ ਆ, ਬੜੇ ਮਾਹਿਰ ਆ, ਚਾਲੀ ਚਾਲੀ ਸਾਲ ਦਾ ਉਹਨਾਂ ਦਾ ਤਜਰਬਾ ਹੈਗਾ। ਅਤੇ ਫਸਲਾਂ ਦਾ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਆ, ਜੋ ਕਿਸਾਨ ਦੀ ਲਾਗਤ ਆ, ਉਸ 'ਤੇ ਜਿਹੜਾ ਉਹ ਦੇਣਾ, ਉਹ ਜੇ ਗਰੰਟੀ ਕਾਨੂੰਨ ਬਣ ਜਾਂਦਾ ਆ, ਮਤਲਬ ਆਪਾਂ ਝੋਨੇ ਦੀ ਫਸਲ ਦੀ ਗੱਲ ਕਰ ਲੈਂਦੇ ਹਾਂ, ਉਹਦਾ ਜੇ ਰੇਟ ਸਰਕਾਰ ਵੱਲੋਂ ਦੋ ਹਜ਼ਾਰ ਮਿੱਥਿਆ ਜਾਂਦਾ ਅਤੇ ਕੋਈ ਵੀ ਵਪਾਰੀ ਉਹਨੂੰ ਪੰਦਰਾਂ ਸੌ, ਚੌਦਾਂ ਸੌ, ਸੋਲਾਂ ਸੌ 'ਤੇ ਨਹੀਂ ਖਰੀਦੂਗਾ। ਉਸ ਤੋਂ ਉੱਪਰ ਦੇ ਕੇ ਤਾਂ ਉਹ ਖਰੀਦ ਸਕਦਾ। ਜੇ ਦੋ ਹਜ਼ਾਰ ਕੀਮਤ ਆ ਉਹਦੀ ਤਾਂ ਉਹ 'ਤੇ ਇੱਕੀ ਸੌ ਤਾਂ ਦੇ ਸਕਦਾ, ਪੱਚੀ ਸੌ ਤਾਂ ਦੇ ਸਕਦਾ, ਪਰ ਉਸ ਤੋਂ ਘੱਟ ਨਹੀਂ ਦੇ ਸਕਦਾ ਉਹ। ਸ਼ਾਇਦ ਐਮ ਐਸ ਪੀ ਦੀ ਜਿਹੜੀ ਗੱਲ ਤੁਰੀ ਸੀਗੀ, ਇਹ ਜਦੋਂ ਹਰੀ ਕ੍ਰਾਂਤੀ ਪੰਜਾਬ ਦੇ ਵਿੱਚ ਆਈ ਹੈ, ਉਦੋਂ ਲਾਲ ਬਹਾਦਰ ਸ਼ਾਸਤਰੀ ਜਿਹੜੇ ਆ ਉਹ ਪ੍ਰਧਾਨ ਮੰਤਰੀ ਹੁੰਦੇ ਸੀ। ਉਦੋਂ ਬਹੁਤ ਜ਼ਿਆਦਾ ਉਤਰਾਅ ਚੜ੍ਹਾਅ ਫਸਲਾਂ ਦੇ ਵਿੱਚ ਆਉਂਦੇ ਹੁੰਦੇ ਸੀ। ਕਿਸੇ ਟਾਈਮ ਰੇਟ ਇਕੱਠਾ ਵੱਧ ਜਾਂਦਾ ਸੀ, ਕਿਸੇ ਟਾਈਮ ਸਮੇਂ ਇਕੱਠਾ ਜਿਹੜਾ ਉਹ ਘੱਟ ਜਾਂਦਾ ਸੀ। ਅਤੇ ਉਹਨਾਂ ਨੇ ਇੱਕ ਕਮੇਟੀ ਬਣਾ ਕੇ ਅਤੇ ਇਹ ਜਿਹੜਾ ਐਮ ਐਸ ਪੀ ਕਾਨੂੰਨ ਜਿਹੜਾ ਆ ਉਦੋਂ ਬਣਾਇਆ ਸੀ। ਅਤੇ ਇਸ ਨੂੰ ਬਿਲਕੁਲ ਵਿਗਿਆਨਕ ਤਰੀਕੇ ਦੇ ਨਾਲ ਕਿਸਾਨ ਦੀ ਜੋ ਲਾਗਤ ਹੈ, ਜੋ ਇੰਟਰਨੈਸ਼ਨਲ ਮੰਡੀ ਦੇ ਵਿੱਚ ਇੰਟਰਨੈਸ਼ਨਲ ਮੰਡੀ ਦੇ ਵਿੱਚ ਜੋ ਉਸ ਦਾ ਰੇਟ ਚੱਲ ਰਿਹਾ ਉਹਦੇ ਹਿਸਾਬ ਕਿਤਾਬ ਲਗਾ ਕੇ ਉਹ ਜਿਹੜਾ ਆ ਐਮ ਐਸ ਪੀ ਜਿਹੜਾ ਬਣਾਇਆ ਸੀ। ਅਤੇ ਕਈਆਂ ਫਸਲਾਂ 'ਤੇ ਪੰਜਾਬ ਦੇ ਵਿੱਚ ਔਰ ਹਰਿਆਣੇ ਦੇ ਵਿੱਚ ਐਮ ਐਸ ਪੀ ਜਿਹੜਾ ਉਹ ਮਿਲ ਵੀ ਰਿਹਾ ਆ। ਪਰ ਕਿਸਾਨ ਦੀ ਜਿਹੜੀ ਮੰਗ ਹੈ, ਉਹਦੇ 'ਚ ਹੈਗੀਆਂ ਚੌਵੀ ਫਸਲਾਂ, ਜਿਹਦੇ ਵਿੱਚ ਜਿਹੜੀਆਂ ਜਿਹੜੇ ਸੀਡ ਓਇਲ ਹੈਗੇ ਆ ਆਪਣੇ, ਜਿਹ 'ਚੋਂ ਆਪਾਂ ਤੇਲ ਕੱਢ ਸਕਦੇ ਹਾਂ, ਉਹ ਫਸਲਾਂ ਵੀ ਆ। ਜੇ ਉਹਨਾਂ ਦੇ ਉੱਪਰ ਆਪਾਂ ਨੂੰ ਇਹ ਐਮ ਐਸ ਪੀ ਮਿਲ ਜਾਂਦੀ ਹੈ ਕਿਉਂਕਿ ਇੱਥੇ ਤਾਂ ਸਿਰਫ ਕਣਕ ਅਤੇ ਝੋਨਾ ਜਿਹੜਾ ਆ, ਇਹ ਵੀ ਵਾਧੂ ਨਹੀਂ ਹੈਗਾ, ਸਰਕਾਰ ਦਾ ਨਾਲੋਂ ਨਾਲ ਹੀ ਚੱਲਦਾ ਆ, ਬਰਾਬਰ ਹੀ ਹੋ ਰਿਹਾ ਆ। ਇਹ ਇੱਕ ਕਹਿਣ ਨੂੰ ਹੀ ਆ, ਥੋੜ੍ਹਾ ਜਿਹਾ ਜਿਹੜਾ ਵੱਧਦਾ ਝੋਨਾ ਉਹਨੂੰ ਐਕਸਪੋਰਟ ਕਰ ਲੈਂਦੀ ਸਰਕਾਰ ਜਾਂ ਕੰਪਨੀਆਂ। ਵੈਸੇ ਇਹ ਭਾਰਤ ਦੇ ਹਿਸਾਬ ਨਾਲ ਬਰਾਬਰ ਹੀ ਚੱਲ ਰਿਹਾ ਆ, ਕੋਈ ਵੱਧ ਨਹੀਂ ਹੈਗਾ। ਅਤੇ ਜਿਹੜੀਆਂ ਦਾਲਾਂ ਆ ਜਾਂ ਤੇਲ ਵਾਲੀਆਂ ਹੋਰ ਚੀਜ਼ਾਂ ਆ, ਉਹ ਬਾਹਰੋਂ ਖਰੀਦਣੀਆਂ ਪੈ ਰਹੀਆਂ ਸਰਕਾਰ ਨੂੰ। ਹੁਣ ਕਈ ਲੋਕ ਕਹਿ ਰਹੇ ਆ ਵੀ ਸਰਕਾਰ ਜਿਹੜੀ ਆ, ਕਿਸਾਨ ਕਹਿ ਰਹੇ ਸਰਕਾਰ ਨੂੰ ਕਿ ਤੁਸੀਂ ਖਰੀਦੋ ਸਭ ਕੁਝ ਜਿਹੜਾ ਆ। ਸਰਕਾਰ ਸਭ ਕੁਝ ਨਹੀਂ ਖਰੀਦ ਸਕਦੀ, ਪਰ ਸਰਕਾਰ ਇੱਕ ਜਿਹੜੀ ਆ ਯੂਨਿਟ ਬਣਾ ਸਕਦੀ ਹੈ, ਜਾਣੀ ਕਿ ਇੱਕ ਕਲਿਆਣਕਾਰੀ ਯੋਜਨਾ ਜਿੱਦਾਂ ਇਹ ਚਲਾਉਂਦੇ ਆ, ਸਰਕਾਰਾਂ ਚਲਾਉਂਦੀਆਂ ਆ, ਜਿਹਨੂੰ ਪੀ ਡੀ ਐਸ ਕਹਿੰਦੇ ਆ, ਪਬਲਿਕ ਡਿਸਟਰੀਬਿਊਟਰ ਸਿਸਟਮ, ਵੀ ਜਾਣੀ ਕਿ ਵੰਡਣ ਦਾ ਤਰੀਕਾ ਹੈ ਨਾ। ਉਹ ਕੰਮ ਜਿਹੜਾ ਉਹ ਸਰਕਾਰ ਕਰ ਸਕਦੀ ਹੈ। ਸਰਕਾਰ ਰੇਟ ਜਿਹੜਾ ਆ ਉਹ ਬੰਨ੍ਹ ਦੇਵੇ। ਇੱਕ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਜੇ ਇਹ ਰੇਟ ਵੱਧ ਜਾਂਦਾ ਆ, ਇਹ ਗਰੰਟੀ ਕਾਨੂੰਨ ਬਣ ਜਾਂਦਾ ਆ, ਅਤੇ ਬਹੁਤ ਸਾਰੇ ਪਰਚੇ ਜਿਹੜੇ ਉਹ ਦਰਜ ਹੋਣ ਲੱਗ ਪੈਣਗੇ ਅਤੇ ਜਿਹੜਾ ਆ ਉਹ ਕਿਸਾਨ ਦੇ ਕੋਲੋਂ ਕੋਈ ਫਸਲ ਜਿਹੜੀ ਉਹ ਖਰੀਦੇਗਾ ਹੀ ਨਹੀਂ। ਕੀ ਫਿਰ ਲੋਕ ਹਵਾ ਖਾ ਕੇ ਜਾਂ ਪਾਣੀ ਪੀ ਕੇ ਜੀਂਦੇ ਰਹਿਣਗੇ? ਜੇ ਕਿਸਾਨ ਦੇ ਕੋਲੋਂ ਫਸਲ ਤਾਂ ਅੰਨ ਤਾਂ ਸਾਰਿਆਂ ਨੂੰ ਖਾਣਾ ਪੈਣਾ ਆ, ਅੰਨ ਖਾਧੇ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ ਹੋਣਾ। ਅਤੇ ਅੰਨ ਜਿੰਨਾ ਸਾਡੇ ਦੇਸ਼ ਨੂੰ ਚਾਹੀਦਾ ਆ ਅਤੇ ਉਨਾ ਹੀ ਕਿਸਾਨ ਤਕਰੀਬਨ ਉਗਾ ਰਹੇ ਆ, ਉਨਾ ਹੀ ਅੰਨ ਜਿਹੜਾ ਆ ਉਹ ਉੱਗ ਰਿਹਾ ਆ। ਹਾਂ, ਜੇ ਤੁਸੀਂ ਬਾਕੀ ਫਸਲਾਂ 'ਤੇ ਐਮ ਐਸ ਪੀ ਦੇ ਦੋਗੇ ਤਾਂ ਜਿਹੜਾ ਤੁਹਾਡੇ ਕੋਲ ਝੋਨਾ ਜਾਂ ਕਣਕ ਵਾਧੂ ਹੋਏਗੀ ਅਤੇ ਉਹ ਬਰਾਬਰ ਹੋ ਜਾਏਗਾ, ਅਤੇ ਜਿਹੜੀਆਂ ਫਸਲਾਂ ਤੁਸੀਂ ਬਾਹਰੋਂ ਦਾਲਾਂ ਵਗੈਰਾ ਖਰੀਦਦੇ ਆ ਜਾਂ ਬੀਜ ਵਗੈਰਾ ਹੋਰ ਖਰੀਦਦੇ ਆ, ਓਇਲ, ਉਹ ਜਿਹੜਾ ਆ ਤੁਹਾਡਾ ਜੀ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਆ ਉਹ ਅਨਾਜ ਜਿਹੜਾ ਸਰਕਾਰ ਵੱਲੋਂ ਹੀ ਦਿੱਤਾ ਜਾ ਰਿਹਾ। ਜਿਹੜੀਆਂ ਪਿੰਡਾਂ ਦੇ ਵਿੱਚ ਸਕੀਮਾਂ ਚੱਲਦੀਆਂ ਆ, ਲੋਕਾਂ ਨੂੰ ਕਾਰਡ ਬਣੇ ਹੋਏ ਆ, ਫਿਰ ਸਕੂਲਾਂ ਦੇ ਵਿੱਚ ਮਿਡ ਮੀਲ ਚੱਲਦੀ ਹੈ, ਆਂਗਣਵਾੜੀ ਸੈਂਟਰ ਚੱਲਦੇ ਆ, ਜੇਲ੍ਹ ਦੇ ਕੈਦੀ ਆ, ਇਹ ਸਾਰਿਆਂ ਨੂੰ ਸਰਕਾਰ ਹੀ ਤਾਂ ਪ੍ਰੋਵਾਈਡ ਕਰਾ ਰਹੀ ਹੈ, ਹੈ ਨਾ, ਰਾਸ਼ਨ ਜਿਹੜਾ ਆ। ਅਤੇ ਸੋ ਸਰਕਾਰ ਜਿਹੜਾ ਉਹ ਇੱਕ ਰੈਗੂਲੇਟ ਕਰੇ ਇਹਨੂੰ ਜਿਹੜਾ ਸਿਸਟਮ ਨੂੰ, ਅਤੇ ਇਹ 'ਤੇ ਇੱਕ ਕਾਨੂੰਨ ਬਣਾਵੇ, ਉਹਦੇ ਲਈ ਬਹੁਤ ਵਧੀਆ ਗੱਲ ਆ। ਭਰਮ ਨਾ ਫੈਲਾਇਆ ਜਾਵੇ ਕਿ ਅਗਰ ਇਹ 'ਤੇ ਕਾਨੂੰਨ ਬਣ ਜਾਏਗਾ ਤਾਂ ਪਰਚੇ ਦਰਜ ਹੋ ਜਾਣਗੇ, ਤਾਂ ਫਿਰ ਉਹ ਜਿਹੜਾ ਮੋਟਰ ਵਹੀਕਲ ਐਕਟ ਆ ਉਹਨੂੰ ਖਤਮ ਕਰ ਦਿਉ। ਕਿੰਨੇ ਐਕਸੀਡੈਂਟ ਹੁੰਦੇ ਆ, ਕਿੰਨੇ ਚਲਾਨ ਕੱਟੇ ਜਾਂਦੇ ਹਨ। ਕਾਨੂੰਨ ਜਿਹੜਾ ਆ ਉਹ ਬਣਨਾ ਚਾਹੀਦਾ ਹਰ ਇੱਕ 'ਤੇ, ਅਤੇ ਉਹਨੂੰ ਜਿਹੜਾ ਆ ਬਹਿ ਕੇ ਜਿਹੜਾ ਆ ਇਹ ਕੋਈ ਨਹੀਂ ਹੋ ਚੱਲਿਆ। ਕਿਸਾਨ ਦੇ ਕੋਈ ਸਵਿਸ ਬੈਂਕ ਦੇ ਵਿੱਚ ਖਾਤੇ ਨਹੀਂ ਹੈਗੇ ਕਿ ਜੇ ਤੁਹਾਡੇ ਕੋਲੋਂ ਉਹ ਦਸ ਰੁਪਏ ਵੱਧ ਲੈ ਲਏਗਾ ਕਿ ਉਹ ਸਵਿਸ ਬੈਂਕ 'ਚ ਜਮ੍ਹਾਂ ਕਰਾ ਦੇਗਾ। ਇੱਥੇ ਮਾਰਕੀਟ ਦੇ ਵਿੱਚ ਹੀ ਉਹ ਪੈਸਾ ਰਹੇਗਾ।
ਅਤੇ ਵਪਾਰੀਆਂ ਦਾ ਜਾਂ ਕਾਰਪੋਰੇਟ ਦੀ ਜਿਹੜੀ ਦਖਲਅੰਦਾਜ਼ੀ ਕਰਕੇ ਜਿਹੜਾ ਇਹ ਕਾਨੂੰਨ ਉਹ ਨਹੀਂ ਬਣ ਰਿਹਾ, ਕਿਉਂਕਿ ਉਹ ਚੰਦਾ ਦਿੰਦੇ ਇਹਨਾਂ ਨੂੰ, ਚਾਹੇ ਉਹ ਕਾਂਗਰਸ ਦੇ ਲੋਕ ਹੋਣ ਚਾਹੇ ਬੀ ਜੇ ਪੀ ਦੇ ਲੋਕ ਹੋਣ। ਕਿਉਂਕਿ ਕਾਂਗਰਸ ਦੇ ਸਮੇਂ ਵੀ ਇਹਨਾਂ ਨੇ ਇੱਕ ਜਿਹੜਾ ਆ ਉਹ ਨੋਟ ਹੈਗਾ ਆ ਛਾਪਿਆ ਸੀ ਇਹਨਾਂ ਨੇ ਉਦੋਂ ਕਿ ਕਿਸਾਨਾਂ ਨੂੰ ਜਿਹੜਾ ਐਮ ਐਸ ਪੀ ਨਹੀਂ ਦਿੱਤਾ ਜਾ ਸਕਦਾ। ਸੋ ਇਹ 'ਤੇ ਜਿਹੜਾ ਆ ਵਿਚਾਰ ਕਰਨ ਦੀ ਲੋੜ ਆ। ਕਿਸਾਨ ਦੇ ਜਿਹੜੀ ਆ ਹੁਣ ਕਿਸਾਨ ਨੇ ਤਾਂ ਅੰਨ ਉਗਾਇਆ ਅਤੇ ਉਹਦੀ ਬਦੌਲਤ ਅਸੀਂ ਜੀਂਦੇ ਹਾਂ। ਸਾਡੀ ਸ਼ੁਕਰਾਨਾ ਕਰਨ ਦੀ ਵਾਰੀ ਆ, ਅਸੀਂ ਬੇਈਮਾਨੀ ਨਾ ਕਰੀਏ, ਅਸੀਂ ਸ਼ੁਕਰਾਨਾ ਕਰੀਏ। ਦੇਖੋ, ਲਸਣ 'ਤੇ ਕੋਈ ਐਮ ਐਸ ਪੀ ਨਹੀਂ ਸੀ, ਕਿਸਾਨਾਂ ਨੇ ਲਸਣ ਬੀਜਣਾ ਜਿਹੜਾ ਉਹ ਛੱਡ ਦਿੱਤਾ। ਜਦੋਂ ਕਿਸਾਨ ਲਸਣ ਬੀਜਦੇ ਸੀ ਤਾਂ ਉਸ ਦੀ ਕੀਮਤ ਹੁੰਦੀ ਸੀ ਦਸ ਰੁਪਏ ਕਿੱਲੋ, ਅਤੇ ਅੱਜ ਲਸਣ ਬੀਜਣਾ ਛੱਡਤਾ ਤਾਂ ਅੱਜ ਲਸਣ ਦੀ ਕੀਮਤ ਜਿਹੜੀ ਆ ਹੁਣ ਇਸ ਸਮੇਂ ਬਾਜ਼ਾਰ ਦੇ ਵਿੱਚ ਉਹ ਚਾਰ ਸੌ ਰੁਪਏ ਦੇ ਲਾਗੇ ਛਾਗੇ ਆ। ਅਤੇ ਨਾਸਿਕ ਦੇ ਵਿੱਚ ਮਹਾਰਾਸ਼ਟਰ 'ਚ ਜਦੋਂ ਪਿਆਜ਼ ਖਰੀਦਣਾ ਹੁੰਦਾ ਕਿਸਾਨ ਦੇ ਕੋਲੋਂ, ਕਿਉਂਕਿ ਐਮ ਐਸ ਪੀ ਨਹੀਂ ਹੈਗਾ, ਜਦੋਂ ਉਹਦੇ ਤੋਂ ਪਿਆਜ਼ ਖਰੀਦਣਾ ਹੁੰਦਾ ਉਦੋਂ ਤਿੰਨ ਰੁਪਈਏ, ਪੰਜ ਰੁਪਈਏ, ਦਸ ਦਸ ਰੁਪਈਏ ਰੇਟ ਹੁੰਦਾ ਆ। ਫਿਰ ਉਹਨੂੰ ਸਾਰੇ ਨੂੰ ਸਟੋਰ ਕਰ ਲਿਆ ਜਾਂਦਾ ਅਤੇ ਜਦੋਂ ਸਾਰਾ ਸਟੋਰ ਕਰ ਲਿਆ ਜਾਂਦਾ ਉਸ ਤੋਂ ਬਾਅਦ ਦੇ ਵਿੱਚ ਉਹਦੀ ਕੀਮਤ ਜਿਹੜੀ ਵਧਾਈ ਜਾਂਦੀ ਹੈ। ਜਦੋਂ ਕੀਮਤ ਸੌ ਦੇ ਲਾਗੇ ਪਹੁੰਚ ਜਾਂਦੀ ਹੈ, ਫਿਰ ਆਪਦੇ ਗੋਦਾਮ ਜਿਹੜੇ ਵਪਾਰੀਆਂ ਵੱਲੋਂ, ਕਾਰਪੋਰੇਟਾਂ ਵੱਲੋਂ ਖੋਲ੍ਹ ਦਿੱਤੇ ਜਾਂਦੇ ਆ। ਸੋ ਜੇ ਇਹ ਗਰੰਟੀ ਕਾਨੂੰਨ ਬਣਨਗੇ, ਵੀਹ ਰੁਪਏ ਕਿੱਲੋ ਆਲੂ ਲੈ ਕੇ ਅਤੇ ਚਾਰ ਸੌ ਰੁਪਈਏ ਕਿੱਲੋ ਚਿਪਸ ਜਿਹੜੀ ਉਹ ਵੇਚੀ ਜਾ ਰਹੀ ਆ ਮਾਰਕੀਟ ਦੇ ਵਿੱਚ। ਵੀਹ ਰੁਪਏ ਦਾ ਝੋਨਾ ਖਰੀਦ ਕੇ ਚੌਲ ਅਤੇ ਉਹਦੇ ਪ੍ਰੋਡਕਟ ਬਣਾ ਕੇ ਜਿਹੜੇ ਆ ਉਹ ਤਿੰਨ ਸੌ ਰੁਪਏ ਨੂੰ ਵੇਚਿਆ ਜਾ ਰਿਹਾ। ਸੋ ਇਸ ਕਰਕੇ ਐਮ ਐਸ ਪੀ ਗਰੰਟੀ ਕਾਨੂੰਨ ਹੈ ਕਿ ਕੋਈ ਵੀ ਸਰਕਾਰ ਜਿਹੜਾ ਮੁੱਲ ਤੈਅ ਕਰੇਗੀ ਉਸ ਤੋਂ ਘੱਟ ਕੋਈ ਵੀ ਵਪਾਰੀ ਜਿਹੜਾ ਉਹ ਨਹੀਂ ਖਰੀਦੇਗਾ। ਅਗਰ ਖਰੀਦੇਗਾ ਤਾਂ ਉਸ ਨੂੰ ਭਾਰੀ ਜੁਰਮਾਨਾ ਰੱਖਿਆ ਜਾਵੇ, ਉਸ ਨੂੰ ਸਜ਼ਾ ਜਿਹੜੀ ਆ ਉਹ ਰੱਖੀ ਜਾਵੇ, ਤਾਂ ਕਿ ਕੋਈ ਇਹੋ ਜਿਹੀ ਕੁਤਾਹੀ ਨਾ ਕਰੇ। ਕਿਸਾਨ ਜਿਹੜਾ ਉਹ ਅੰਨਦਾਤਾ ਆ, ਜੇ ਕਿਸਾਨ ਮਾਰਿਆ ਗਿਆ ਤਾਂ ਸਾਰੇ ਮਾਰੇ ਜਾਵਾਂਗੇ। ਸਰਕਾਰ ਨੂੰ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਇਹ ਕਾਨੂੰਨ ਬਣਾਉਣ ਨਹੀਂ ਦੇਣਾ ਚਾਹੁੰਦੇ, ਅਤੇ ਸਰਕਾਰ ਜਿਹੜੀ ਹੈ ਕਿਉਂਕਿ ਉਹ ਚੰਦਾ ਦੇ ਰਹੇ ਆ ਸਰਕਾਰਾਂ ਨੂੰ, ਅਤੇ ਕਿਸਾਨ ਕੋਈ ਚੰ ਚੰਦਾ ਦਾਤਾ ਨਹੀਂ ਹੈਗਾ, ਹੈ ਨਾ। ਫਿਰ ਗੱਲ ਚੱਲਦੀ ਹੁੰਦੀ ਆ, ਕਈ ਲੋਕ ਕਹਿੰਦੇ ਅਸੀਂ ਟੈਕਸ ਦਿੰਦੇ ਹਾਂ। ਤੁਸੀਂ ਵੇਚੇ ਹੋਏ ਮਾਲ ਤੋਂ ਜਿਹੜੀ ਬਚਤ ਹੁੰਦੀ ਆ ਉਹ 'ਤੇ ਜੀ ਐਸ ਟੀ ਦਿੰਦੇ ਆ। ਕਿਸਾਨ ਪਹਿਲਾਂ ਜੀ ਐਸ ਟੀ ਦਿੰਦਾ ਆ। ਕਿਸਾਨ ਜਿਹੜੀ ਵੀ ਚੀਜ਼ ਖਰੀਦਦਾ ਆ ਉਹ ਵਪਾਰੀ ਵੱਲੋਂ ਤੈਅ ਕੀਤੇ ਮੁੱਲ 'ਤੇ ਖਰੀਦਦਾ, ਚਾਹੇ ਉਹ ਖਾਦ ਹੋਵੇ, ਚਾਹੇ ਬੀਜ ਹੋਵੇ, ਚਾਹੇ ਡੀਜ਼ਲ ਹੋਵੇ, ਚਾਹੇ ਟਰੈਕਟਰ ਹੋਵੇ। ਟਰੈਕਟਰ 'ਤੇ ਜੋ ਕੀਮਤ ਕਾਰਪੋਰੇਟ ਨੇ ਲਿਖੀ ਹੈ ਜਾਂ ਕੰਪਨੀ ਨੇ ਲਿਖੀ ਹੈ, ਉਸੇ ਹੀ ਰੇਟ 'ਤੇ ਜਿਹੜਾ ਟਰੈਕਟਰ ਕਿਸਾਨ ਨੂੰ ਖਰੀਦਣਾ ਪੈਂਦਾ, ਉਹ 'ਤੇ ਜੀ ਐਸ ਟੀ ਦਿੰਦਾ ਉਹ। ਖਾਦ 'ਤੇ ਜੀ ਐਸ ਟੀ ਦੇ ਰਿਹਾ, ਬੀਜਾਂ 'ਤੇ ਜੀ ਐਸ ਟੀ ਦੇ ਰਿਹਾ, ਸਪਰੇਆਂ 'ਤੇ ਜੀ ਐਸ ਟੀ ਦੇ ਰਿਹਾ। ਸੋ ਕਿਸਾਨ ਜਿਹੜਾ ਆ ਉਹ ਜੀ ਐਸ ਟੀ ਪਹਿਲਾਂ ਹੀ ਦੇ ਰਿਹਾ ਆ, ਤੁਸੀਂ ਆਪਦੇ ਵੇਚੇ ਹੋਏ ਮਾਲ 'ਤੇ ਦੇ ਰਿਹਾ। ਉਸ ਤੋਂ ਬਾਅਦ ਮੋਦੀ ਨੇ ਕਿਹਾ ਸੀਗਾ ਕਿ ਸਾਰੀਆਂ ਫਸਲਾਂ ਦਾ ਜਿਹੜਾ ਉਹ ਬੀਮਾ ਹੋਏਗਾ। ਉਹ ਬੀਮਾ ਕੰਪਨੀਆਂ ਨੇ ਵੀ ਬਹੁਤ ਜ਼ਿਆਦਾ ਮੁਨਾਫਾ ਜਿਹੜਾ ਆ ਕਿਸਾਨ ਦੇ ਕੋਲੋਂ ਕਮਾਇਆ, ਪਰ ਦਿੱਤਾ ਕਿਸੇ ਨੂੰ ਕੁਝ ਨਹੀਂ। ਅਖੀਰ 'ਤੇ ਆ ਕੇ ਕਹਿ ਤਾ ਅਗਰ ਸੱਤਰ ਪਰਸੈਂਟ ਇੱਕ ਪਿੰਡ ਨੂੰ ਯੂਨਿਟ ਬਣਾ ਕੇ ਪਿੰਡ 'ਚ ਕਿਸੇ ਦਾ ਲੈਵਲ ਜ਼ਮੀਨ ਦਾ ਉੱਚਾ ਆ, ਕਿਸੇ ਦਾ ਨੀਵਾਂ ਆ, ਅਗਰ ਪਾਣੀ ਖੜ੍ਹਾ ਹੋ ਗਿਆ, ਜਿਹੜੇ ਨੀਵੇਂ ਥਾਂ ਵਾਲੀ ਉਹ ਫਸਲ ਮਾਰੀ ਗਈ, ਤਾਂ ਸਾਰੇ ਪਿੰਡ ਨੂੰ ਯੂਨਿਟ ਬਣਾ ਕੇ ਕਹਿ ਤਾ ਜੀ ਜੇ ਸੱਤਰ ਪਰਸੈਂਟ ਹੋਏਗਾ ਅਤੇ ਫਿਰ ਜਿਹੜਾ ਤੁਹਾਨੂੰ ਮੁਆਵਜ਼ਾ ਮਿਲੇਗਾ, ਸੱਤਰ ਪਰਸੈਂਟ ਫਸਲ ਜਿਹੜੀ ਹੈ ਉਹ ਖਰਾਬ ਹੋਏਗੀ। ਮਤਲਬ ਜੇ ਇੱਕ ਕਿਸਾਨ ਦੀ ਫਸਲ ਖਰਾਬ ਹੋ ਗਈ ਤਾਂ ਉਹਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ। ਸੋ ਕੁੱਲ ਮਿਲਾ ਕੇ ਜਿਹੜਾ ਆ ਐਮ ਐਸ ਪੀ ਗਰੰਟੀ ਕਾਨੂੰਨ ਜ਼ਰੂਰੀ ਹੈ, ਕਿਉਂਕਿ ਕਿਸਾਨ ਜਿਹੜੇ ਆ ਅੰਦੋਲਨ ਕਰ ਰਹੇ ਆ ਪਿਛਲੇ ਗਿਆਰਾਂ ਮਹੀਨਿਆਂ ਤੋਂ, ਜਿਹੜੇ ਆ ਸਿੰਘੂ ਔਰ ਖਨੌਰੀ, ਸ਼ੰਭੂ ਔਰ ਖਨੌਰੀ ਬਾਰਡਰ 'ਤੇ ਬੈਠੇ ਹੋਏ ਨੇ, ਅਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਭੁਗਤਦੀਆਂ ਨਜ਼ਰ ਆ ਰਹੀਆਂ। ਤੇ ਸੋ ਦੇਖਦੇ ਹਾਂ, ਇਹ ਟੋਟਲ ਔਰ ਮੁਕੰਮਲ ਰਿਪੋਰਟ ਨਹੀਂ ਹੈਗੀ ਐਮ ਐਸ ਪੀ 'ਤੇ, ਇਸ ਤੋਂ ਅੱਗੇ ਆਪਾਂ ਹੋਰ ਖੋਜ ਕਰਾਂਗੇ ਅਤੇ ਇਹਦੀ ਇੱਕ ਅਗਲੀ ਕਿਸ਼ਤ ਜਿਹੜੀ ਹੈ ਉਹ ਆਪਾਂ ਜਿਹੜਾ ਆ ਇਹ ਜਿਹੜਾ ਆ ਮੈਂ ਓਮ ਪ੍ਰਕਾਸ਼ ਜੀ ਦੇ ਜਿਹੜੇ ਨਵੀਂ ਦਿੱਲੀ ਦੇ ਨੇ, ਉਹਨਾਂ ਦੇ ਕੋਲੋਂ ਜਿਹੜੀ ਜਾਣਕਾਰੀ ਮਿਲੀ ਉਸ ਦੇ ਆਧਾਰ 'ਤੇ ਗੱਲਬਾਤ ਜਿਹੜੀ ਉਹ ਕੀਤੀ ਗਈ ਹੈ, ਅਤੇ ਬਹੁਤ ਸਾਰੀਆਂ ਖਾਮੀਆਂ ਜਿਹੜੀਆਂ ਉਹ ਰਹਿ ਗਈਆਂ ਹੋਣਗੀਆਂ। ਅਗਲੀ ਰਿਪੋਰਟ 'ਚ ਆਪਾਂ ਕੋਸ਼ਿਸ਼ ਕਰਾਂਗੇ ਇਸ ਨੂੰ ਹੋਰ ਸੁਚੱਜੇ ਤਰੀਕੇ ਦੇ ਨਾਲ ਪੇਸ਼ ਕਰਨ ਲਈ। ਸੋ ਬਣੇ ਰਹੋ, ਬਹੁਤ ਬਹੁਤ।